ਕਈ ਮੇਰੇ ਸਾਲਿਆਂ ਨੂੰ ਆਪਣੇ ਜੀਜੇ ਤੋਂ ਥੋੜੀ ਜ਼ਿਆਦਾ ਐਲਰਜੀ ਆ, ਉਹਨਾਂ ਨੂੰ ਲੱਗਦਾ ਕਿ ਪਤਾ ਨਹੀਂ ਜੀਜਾ ਕਿਤੇ ਜ਼ਿਆਦਾ ਉਹ ਨਾ ਹੋ ਜੇ, ਤਾਂ ਉਲਟੇ ਪੁਲਟੇ ਕਮੈਂਟ, ਜਿਵੇਂ ਡੁਪਲੀਕੇਟ ਆਈਡੀਆਂ ਬਣਾ ਕੇ ਉਲਟੇ ਪੁਲਟੇ ਕਮੈਂਟ ਕਰਾ ਰਹੇ ਨੇ ਰਾਤ ਦੇ। ਉਹ ਤੁਹਾਡਾ ਜੀਜਾ ਇੱਥੇ ਹੀ ਆ, ਸਹੀ ਸਲਾਮਤ ਆ, ਗਰਾਊਂਡ ਦੇ ਵਿੱਚ ਆ। ਬੱਚੇ ਜਿਵੇਂ ਜਿਹੜੇ ਗਰਾਊਂਡ ਵਾਲੇ ਹੁੰਦੇ ਆ, ਉਹਨਾਂ ਨੂੰ ਗਰਾਊਂਡ 'ਚ ਲੈ ਕੇ ਆਉਣਾ। ਜਿਹੜੇ ਪੇਪਰ ਦੀ ਤਿਆਰੀ ਕਰਦੇ ਆ, ਉਹ ਪੇਪਰ ਦੀ ਕਰਦੇ ਨੇ। ਤੁਹਾਡੇ ਵਾਂਗੂ ਇਹ ਨਹੀਂ ਹੈਗਾ ਜਾਹਿਲ ਬੰਦੇ ਕਿ ਜਿਹੜਿਆਂ ਦਾ ਪੇਪਰ ਆ ਉਹਨਾਂ ਨੂੰ ਫਿਜ਼ੀਕਲ ਦੀ ਤਿਆਰੀ ਕਰਾਈ ਜਾਵਾਂ, ਜਿਹੜਿਆਂ ਦੇ ਫਿਜ਼ੀਕਲ ਟ੍ਰਾਇਲ ਆ ਉਹਨਾਂ ਨੂੰ ਪੇਪਰ ਦੀ ਤਿਆਰੀ ਕਰਾਈ ਜਾਵਾਂ। ਮੈਂ ਤੁਹਾਨੂੰ ਆਫਿਸ ਵੀ ਦਿਖਾਊਂਗਾ। ਮੇਰਾ ਆਫਿਸ ਉੱਥੇ ਹੀ ਆ, ਸੰਗਰੂਰ ਦੇ ਵਿੱਚ ਆ, ਰਾਮਪੁਰਾ ਗੇਟ ਦੇ ਕੋਲੇ ਆ। ਰਾਤ ਦੇ ਕੁੜੀਆਂ ਦੇ ਆਈਡੀਆਂ ਬਣਾ ਕੇ, ਜੈ ਸ਼੍ਰੀ ਰਾਮ ਦੀ ਆਈਡੀਆਂ ਬਣਾ ਕੇ, ਮਤਲਬ ਬਦਨਾਮ ਕਰਨ ਵਾਸਤੇ ਇਹੋ ਜਿਹੇ ਭੱਦੇ ਕਮੈਂਟ ਕਰ ਰਹੇ ਨੇ ਕਿ ਮੈਨੂੰ ਮਜਬੂਰਨ ਆਪਣੇ ਕਮੈਂਟ ਹਾਈਡ ਕਰਨੇ ਪਏ, ਕਿਉਂਕਿ ਮੈਨੂੰ ਪਤਾ ਕਿ ਛੋਟੀ ਛੋਟੀਆਂ ਕੁੜੀਆਂ ਵੀ ਮੇਰੀ ਵੀਡੀਓਜ਼ ਦੇਖਦੀਆਂ ਨੇ, ਤਾਂ ਜੋ ਉਹਨਾਂ ਦੇ ਸਾਹਮਣੇ ਇਹੋ ਜਿਹੇ ਭੱਦੇ ਕਮੈਂਟ ਨਾ ਜਾਣ, ਤਾਂ ਉਹਨਾਂ ਕਰਕੇ ਮੈਂ ਆਪਣੇ ਕਮੈਂਟ ਹਾਈਡ ਕਰ ਰਿਹਾਗਾ। ਸੋ ਮਾਫੀ ਚਾਹੁੰਦਾ ਦੂਸਰਿਆਂ ਨੂੰ ਕੋਈ ਦਿੱਕਤ ਹੋ ਰਹੀ ਹੋਵੇ। ਬਾਕੀ ਜੇ ਜਿਹੜੇ ਕਹਿੰਦੇ ਆ ਕਿ ਇਹ ਕਮੈਂਟ ਆਪ ਕਰਾ ਰਿਹਾ ਉਲਟੇ ਪੁਲਟੇ ਫੇਮ ਖੱਟਣ ਲਈ, ਉਹ ਤਾਂ ਮੈਨੂੰ ਜੇ ਲੋੜ ਹੁੰਦੀ ਤਾਂ ਮੈਂ ਕਮੈਂਟਾਂ ਦੀ ਲੋੜ ਨਹੀਂ ਹੈਗੀ। ਜਿੰਨੇ ਕੁ ਲੋਕ ਜਾਣਦੇ ਨੇ, ਵਧੀਆ ਤਰੀਕੇ ਨਾਲ ਜਾਣਦੇ ਨੇ, ਕਿਸੇ ਦਾ ਮਾੜਾ ਨਾ ਕਰਿਆ ਨਾ ਕਰਾਂ। ਹਾਂ, ਉਹਨਾਂ ਨੂੰ ਥੋੜਾ ਮਿਰਚਾਂ ਲੱਗਦੀਆਂ ਹੋਣੀਆਂ ਪਿਛਵਾੜੇ ਤੇ, ਜਿਨ੍ਹਾਂ ਦੇ ਚਾਰ ਚਾਰ ਲੱਖ ਰੁਪਏ ਡੁੱਬ ਗਏ, ਦੋ ਦੋ ਲੱਖ ਰੁਪਏ ਡੁੱਬ ਗਏ। ਕਿਉਂ? ਮੈਂ ਸਿਰਫ ਖਾਣੇ ਦੀ ਪੇਮੈਂਟ ਲੈਣਾ, ਲੋਕਲ ਬੱਚਿਆਂ ਵਾਸਤੇ ਮੈਂ ਫ੍ਰੀ ਕੀਤਾ ਹੋਇਆ, ਲੋਕਲ ਬੱਚੇ ਤੋਂ ਇੱਕ ਵੀ ਪੈਸਾ ਨਹੀਂ ਲੈਂਦਾ। ਉਹਨਾਂ ਨੂੰ ਮਿਰਚਾਂ ਲੱਗਦੀਆਂ ਨੇ, ਤਾਂ ਕਰਕੇ ਭੱਦੇ ਕਮੈਂਟ ਕਰਵਾ ਰਹੇ ਨੇ ਮੇਰੀ ਵੀਡੀਓ ਤੇ। ਬਾਕੀ ਮੈਂ ਤੁਹਾਨੂੰ ਦਿਖਾਊਂਗਾ ਕਿ ਮੇਰਾ ਆਫਿਸ ਕਿੱਥੇ ਆ। ਫੇਰ ਕਹਿ ਰਿਹਾ, ਜਿਹੜੇ ਮੇਰੇ ਸਾਲਿਆਂ ਨੂੰ ਮਿਰਚਾਂ ਲੱਗਦੀਆਂ ਨੇ, ਉਹਨਾਂ ਦਾ ਜੀਜਾ ਸਹੀ ਸਲਾਮਤ ਆ, ਗਰਾਊਂਡ ਦੇ ਵਿੱਚ ਆਉਂਦਾ ਤੇ ਡੇਲੀ ਆਉਂਦਾ। ਜੇ ਤੁਹਾਨੂੰ ਕੋਈ ਜ਼ਿਆਦਾ ਦਿੱਕਤ ਆ ਤਾਂ ਸਾਹਮਣੇ ਆ ਕੇ ਟੱਕਰ ਲਓ ਆਪਣੇ ਜੀਜੇ ਨੂੰ। ਤੁਹਾਡਾ ਜੀਜਾ ਇੱਥੇ ਹੀ ਹੁੰਦਾ, ਕਦੋਂ ਮਰਜ਼ੀ ਆ ਜਾਓ, ਟਾਈਮ ਦੇ ਕੇ ਆ ਜਾਇਓ। ਕਿੱਥੇ ਆਉਣਾ ਮੈਨੂੰ ਜਗ੍ਹਾ ਦੱਸ ਦਿਓ, ਉੱਥੇ ਆਉਂਗਾ। ਫੋਨ ਕਰਕੇ ਫੇਸ ਟੂ ਫੇਸ ਗੱਲ ਕਰੋ। ਆ ਕੁੜੀਆਂ ਵਾਲੇ ਕੰਮ ਜਿਹੜੇ ਦੱਲਿਆਂ ਵਾਲੇ ਹੁੰਦੇ ਨਾ, ਪਹਿਲੀ ਗੱਲ ਤਾਂ ਯਾਰ ਤੁਹਾਡੇ ਮਾਂ ਪਿਓ ਨੇ ਕਿੰਨੀਆਂ ਸੌਹਾਂ ਲੈ ਕੇ ਖਾ ਕੇ ਤੁਹਾਨੂੰ ਜੰਮਿਆ ਹੋਣਾ, ਤੇ ਸਾਲਿਓ ਤੁਸੀਂ ਬੰਦੇ ਹੋ ਕੇ ਫਿਰ ਕੁੜੀਆਂ ਬਣਨ ਜਾ ਰਹੇ ਹੋਗੇ। ਕੀ ਤੁਹਾਡੇ ਲੱਛਣ ਨੇ ਇਹ? ਮੈਂ ਗਾਲਾਂ ਨਹੀਂ ਕੱਢਣਾ ਨਹੀਂ ਚਾਹੁੰਦਾ, ਗਾਲਾਂ ਦਾ ਮੈਨੂੰ ਇੰਨਾ ਕੁ ਐਕਸਪੀਰੀਅੰਸ ਹੈ ਕਿ ਤੁਹਾਡੀ ਮਾਂ ਭੈਣ ਮੈਂ ਇੱਕ ਕਰ ਸਕਦਾ, ਪਰ ਮੈਨੂੰ ਪਤਾ ਕਿ ਮੇਰੀ ਵੀਡੀਓ ਕੁੜੀਆਂ ਦੇਖਦੀਆਂ ਨੇ, ਮੈਂ ਤਾਂ ਕਰਕੇ ਗਾਲਾਂ ਨਹੀਂ ਕੱਢਦਾ। ਜੇ ਬਾਕੀ ਟੱਕਰਨਾ ਤਾਂ ਕਿਤੇ ਮਰਜ਼ੀ ਆ ਕੇ ਟੱਕਰ ਲਿਓ। ਆਹ ਦਲਾਲਾਂ ਵਾਲੇ ਕੰਮ ਮੇਰੇ ਤੋਂ ਹੁੰਦੇ ਨਹੀਂ ਹੈਗੇ, ਨਾ ਮੈਂ ਕਰਾਂ। ਤੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਆਫਿਸ ਵੀ ਦਿਖਾਉਂਦੇ ਆਪਣਾ, ਤੇ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਦੱਲਿਆਂ ਤੱਕ ਪਹੁੰਚੇ। ਮੈਨੂੰ ਪਤਾ ਕਿ ਕਈਆਂ ਨੂੰ ਮੈਂ ਉਠਾਉਂਦੇ ਉਠਾਉਂਦੇ ਉਹਨਾਂ ਪਿੱਛੇ ਆਪਣਾ ਸਾਰਾ ਕੁਝ ਖਰਚ ਕਰ ਬੈਠਾ, ਉਹ ਵੀ ਵਿੱਚ ਦਲਾਲਗਿਰੀ ਕਰਦੇ ਨੇ, ਉਹ ਵੀ ਵਿੱਚ ਵੀਡੀਓ ਤੇ ਉਲਟੇ ਪੁਲਟੇ ਕਮੈਂਟ ਕਰਾਉਂਦੇ ਨੇ। ਪੁੱਤ ਤੁਹਾਡਾ ਜੀਜਾ ਸਹੀ ਸਲਾਮਤ ਆ, ਟੱਕਰਨਾ ਕਿਤੇ ਮਰਜ਼ੀ ਟੱਕਰ ਲਿਓ, ਟਾਈਮ ਦੱਸ ਦਿਓ ਪਹਿਲਾਂ। ਧੰਨਵਾਦ। ਗਲਤ ਕਮੈਂਟ ਕਰਨ ਤੇ ਕਰਵਾਉਣ ਵਾਲਿਓ, ਤੁਹਾਡੇ ਜੀਜੇ ਦਾ ਦਫ਼ਤਰ ਇੱਥੇ ਆ, ਜੇ ਇੱਕ ਅੱਧੀ ਭੈਣ ਹੈਗੀ ਤਾਂ ਇੱਥੇ ਆ ਕੇ ਦੇ ਦਿਓ। ਬਾਕੀ ਇੱਧਰ ਰਾਮਪੁਰਾ ਗੇਟ ਆ, ਦਿਖਾ ਦਿੰਦਾ ਮੈਂ ਤੁਹਾਨੂੰ। ਇਹ ਰੋਡ ਦੇ ਉੱਪਰ ਹੀ ਮੇਰਾ ਆਫਿਸ ਆ, ਉੱਪਰ ਅਕੈਡਮੀ ਆ, ਅਕੈਡਮੀ ਵੀ ਦਿਖਾ ਦੇ। ਜਿੰਨੇ ਵੀ ਗਲਤ ਕਮੈਂਟ ਕਰਦੇ ਨੇ ਜਾਂ ਕਰਾਉਂਦੇ ਨੇ, ਤੁਹਾਡਾ ਜੀਜਾ ਇੱਥੇ ਹੀ ਮਿਲਦਾ, ਕਦੋਂ ਵੀ ਆਪਣੀ ਭੈਣ ਨੂੰ ਲੈ ਕੇ ਆ ਸਕਦੇ ਹੋ, ਕੋਈ ਦਿੱਕਤ ਨਹੀਂ। ਹੁਣ ਕਮੈਂਟ ਕਰਨ ਤੋਂ ਪਹਿਲਾਂ ਦੇਖ ਲਿਓ ਵੀ ਤੁਹਾਡੇ ਡਿੱਗਣ ਨਾਲ ਨਹੀਂ ਡਿੱਗਦਾ।
ਕਾ- ਕਾਕਿਓ, ਆਰਨੇਤ ਬਾਈ ਦੇ ਤੇ ਕਾਕੇ ਦੇ ਮੋਟੀਵੇਸ਼ਨਲ ਗਾਣੇ ਸੁਣ ਕੇ ਉੱਠਿਆ ਹੋਇਆ, ਕੋਈ ਲੱਲੂ ਪੰਜੂ ਨਾ ਸਮਝੋ। ਹਮੇਸ਼ਾ ਇੱਥੇ ਹੀ ਮਿਲੂੰਗਾ। ਜਦੋਂ ਵੀ ਆਪਣੇ ਜੀਜੇ ਨੂੰ ਮਿਲਣਾ ਹੋਇਆ ਤਾਂ ਆ ਕੇ ਮਿਲ ਲਿਓ। ਦਫ਼ਤਰ ਮੇਰਾ ਦੇਖੀ ਆ ਜਿੱਥੇ ਪਹਿਲਾਂ ਖੋਲਿਆ ਸੀ। ਜਿਹੜੇ ਕਹਿੰਦੇ ਨੇ ਵੀ ਪਹਿਲਾਂ ਕੱਦ ਦੀ ਦਵਾਈ ਦਿੰਦਾ ਸੀ, ਬਾਅਦ ਚ ਅਕੈਡਮੀ ਕਰ ਲਈ, ਇਹ ਕਰ ਲਈ, ਸਾਲਿਓ ਮੇਰਿਓ, ਪਹਿਲਾਂ ਤੁਹਾਡੇ ਜੀਜੇ ਨੇ ਅਕੈਡਮੀ ਉਹ ਕਰੀ ਸੀ, ਕੱਦ ਦੀ ਦਵਾਈ ਤਾਂ ਬਾਅਦ ਚ ਦੇਣ ਲੱਗਿਆ। ਬਾਕੀ ਜਿਹੜੇ ਮੇਰੇ ਪਿੰਡ ਦੇ ਮੁੱਦੇ ਨੇ, ਉਹ ਮੈਂ ਚੱਕਦਾ ਰਹੂੰਗਾ, ਉਹ ਮੈਨੂੰ ਤੁਸੀਂ ਰੋਕ ਨਹੀਂ ਸਕਦੇ। ਜਦੋਂ ਵੀ ਮਿਲਣਾ ਹੋਇਆ ਆਪਣੇ ਜੀਜੇ ਨੂੰ, ਮੋਬਾਈਲ ਨੰਬਰ ਦਿੱਤੇ ਹੋਏ ਨੇ, ਆ ਕੇ ਮਿਲ ਲਿਓ ਇੱਥੇ, ਕਦੋਂ ਮਰਜ਼ੀ ਆ ਜਾਇਓ।
ਹੋ ਕਈ ਦਿਲੋਂ ਕਰਦੇ ਪਿਆਰ ਹੀ ਜੱਟ ਨੂੰ, ਦੇਖਣਾ ਕੀ ਚਾਹੁੰਦੇ ਆ ਸਟਾਰ ਹੀ ਜੱਟ। ਵੈਰੀ ਫਿਰਦੇ ਨੇ ਪੈਰਾਂ ਵਿੱਚ ਪਾਉਂਦੇ ਬੇੜੀਆਂ, ਲੱਗਣ ਨਹੀਂ ਦੇਣਾ ਕਹਿੰਦੇ ਪਾਰ ਜੱਟ ਨੂੰ। ਓ ਯਾਰ ਤੁਹਾਡਾ ਛੇਤੀ ਨਹੀਂ ਉਹ ਮਰਦਾ, ਪੂਰੀ ਮਿਹਰ ਰੱਬ ਦੀ। ਕਈਆਂ ਦੀ ਡਿਊਟੀ ਅਸੀਂ ਸੋਚਣ ਤੇ ਲਾਈ, ਇਹ ਕਰਦੇ ਆ ਕੀ? ਕਈਆਂ ਦੀ ਡਿਊਟੀ ਅਸੀਂ ਸੋਚਣ ਤੇ ਲਾਈ, ਇਹ ਕਰਦੇ ਆ ਕੀ?